ਬਾਰਾਂ ਪੰਜ, ਹਾਂ, ਉਹ ਵੀ ਉਹ ਉਹਦੀ ਦਵਾਈ ਵੀ ਵਿੱਚ ਹੀ ਹੈਗੀ ਹੈ ਨਾ ਜੀ। ਇਹਦੇ 'ਚ ਲਿਖਿਆ ਹੋਇਆ, ਮੈਂ ਪੜ੍ਹਦਾ ਸੀ, ਮੈਂਟਲ ਹੈਲਥ ਵੀ ਲਿਖਿਆ ਹੋਇਆ ਹੈ, ਦਿਮਾਗੀ ਤਵਾਜ਼ੁਨ, ਦਿਮਾਗੀ ਸੰਤੁਲਨ ਖਰਾਬ ਹੋ ਗਿਆ, ਉਹਦੀ ਇਲਾਜ ਹੈਗਾ, ਉਹ ਕਾਰਡ ਉਹਨਾਂ ਦਾ ਵੀ ਬਣਾਵਾਂਗੇ ਆਪਾਂ। ਇਹ ਮੈਂ ਤੁਹਾਨੂੰ ਦੱਸੀ ਜਾਂਦਾ, ਇਹਨਾਂ ਦੇ ਟੱਬਰਾਂ ਦੇ ਟੱਬਰਾਂ ਦੇ ਬਣਾਉਣੇ ਪੈਣਗੇ ਇਹਨਾਂ ਦੇ। ਔਰ ਇਹਦੇ ਵਾਸਤੇ ਜ਼ਿੰਮੇਵਾਰ ਮੈਂ ਨਹੀਂ ਹੈਗਾ, ਜ਼ਿੰਮੇਵਾਰ ਤੁਸੀਂ ਹੋ, ਤੁਸੀਂ ਕੀਤਾ ਸਾਰਾ ਇਹ, ਠੀਕ ਹੈ ਨਾ? ਸੋ ਉਹਨਾਂ ਉਹ ਤਾਂ ਇਸ ਲੜੀ ਜਾਂਦੇ ਆ, ਉਹ ਤੂੰ ਨਹੀਂ, ਉਹ ਮੈਂ ਨਹੀਂ, ਉਹ ਤੂੰ ਇਧਰੋਂ ਐ, ਮੈਂ ਇਧਰੋਂ ਆ। ਅਸੀਂ ਕਹਿੰਦੇ ਜੀ ਅਸੀਂ ਤਾਂ ਸਾਰੇ ਪੰਜਾਬ ਤੋਂ ਆ, ਅਸੀਂ ਤਾਂ ਸਾਰੇ ਪੰਜਾਬੀ ਆ, ਅਸੀਂ ਤਾਂ ਸਾਰੇ ਦੇਸ਼ ਨੂੰ ਢਿੱਡ ਭਰਨ ਵਾਲੇ ਪੰਜਾਬੀ ਆ, ਅਸੀਂ ਸਾਰੇ ਦੇਸ਼ ਦੀ ਰੱਖਿਆ ਕਰਨ ਵਾਲੇ ਪੰਜਾਬੀ ਆ, ਅਸੀਂ ਹਿੱਕਾਂ ਡਾਹੁਣ ਵਾਲੇ ਪੰਜਾਬੀ ਆ, ਅਸੀਂ ਮੈਡਲ ਜਿੱਤਣ ਵਾਲੇ ਪੰਜਾਬੀ ਆ, ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਪੰਜਾਬੀ ਆ ਅਸੀਂ। ਸੋ ਸਾਰਿਆਂ ਦਾ ਜਿਹੜਾ ਇਲਾਜ ਹੋਣਾ ਚਾਹੀਦਾ ਹੈ ਔਰ ਮਿਲਣਾ ਚਾਹੀਦਾ ਉਹਨਾਂ ਨੂੰ ਕਿ ਪੈਸਾ ਤਾਂ ਟੈਕਸ ਤਾਂ ਤੁਹਾਡੇ ਹੀ ਹੈ, ਸਰਕਾਰਾਂ ਕੋਲੇ ਕੋਈ ਨੋਟ ਛਾਪ ਨੋਟ ਛਾਪਣ ਵਾਲੀਆਂ ਮਸ਼ੀਨਾਂ ਤਾਂ ਐ ਨਹੀਂ, ਪਰ ਪੈਸੇ ਨੂੰ ਮੈਨੇਜ ਕਰਨਾ ਸਰਕਾਰਾਂ ਦਾ ਕੰਮ ਹੈ। ਕਿ ਲਾਣੇਦਾਰ ਦਾ ਕੰਮ ਹੁੰਦਾ ਕਿ ਉਹ ਘਰ ਨੂੰ ਚਲਾਉਂਦਾ, ਉਹ ਦੇਖੇ ਕਿ ਕਿੰਨੇ ਇਨਕਮ ਹੈ, ਕਿੰਨੇ ਪੈਸੇ ਆਪਾਂ ਇਹ ਤੇ ਖਰਚਣੇ ਨੇ ਆਪਣੇ ਘਰ ਤੇ ਪਰਿਵਾਰ ਤੇ, ਕਿੰਨੇ ਬਚਣਗੇ, ਫਿਰ ਉਹ ਪਰਿਵਾਰ ਦੀ ਜ਼ਮੀਨ ਵੀ ਵਧਾਉਂਦਾ ਹੈ ਜਾਂ ਬਿਜ਼ਨਸ ਵਧਾਉਂਦਾ ਹੈ। ਸੋ ਇਸ ਕਰਕੇ ਇਹ ਲਾਣੇਦਾਰ ਦਾ ਕੰਮ ਹੁੰਦਾ, ਮੁਖੀਏ ਦਾ ਕੰਮ ਹੁੰਦਾ, ਘਰ ਦੇ ਮੁਖੀਏ ਦਾ। ਜੇ ਪੰਜਾਬ ਨੂੰ ਇੱਕ ਪਰਿਵਾਰ ਮੰਨ ਲਈਏ, ਤੁਸੀਂ ਮੁਖੀਆ ਮੈਨੂੰ ਚੁਣ ਲਿਆ, ਮੇਰਾ ਫਰਜ਼ ਹੈ ਕਿ ਮੈਂ ਇਹ ਪ੍ਰਬੰਧ ਕਰਾਂ ਕਿ ਸਾਡੇ ਪੰਜਾਬ ਦੇ ਬੱਚੇ ਵਧੀਆ ਪੜ੍ਹਨ, ਸਾਡੇ ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ। ਤਰੇਹਠ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜੇ ਹਾਂ ਜੀ, ਤਰੇਹਠ ਹਜ਼ਾਰ। ਤੁਹਾਡੇ ਚੋਂ ਵੀ ਦੋਸਤ ਮਿੱਤਰ ਹੋਣਗੇ ਬਹੁਤ ਸਾਰੇ ਜਾਂ ਰਿਸ਼ਤੇਦਾਰ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਹੋਣਗੀਆਂ, ਕਿਸੇ ਨੂੰ ਦੋ ਦੋ ਵੀ ਮਿਲ ਗਈਆਂ ਹੋਣਗੀਆਂ। ਅੱਛਾ, ਸੋਲਾਂ ਨੌਕਰੀ ਇੱਕੋ ਪਿੰਡ ਚੋਂ, ਕੋਈ ਪੈਸਾ ਤਾਂ ਨਹੀਂ ਲੱਗਿਆ ਕਿਸੇ ਦਾ, ਕੋਈ ਸਿਫਾਰਿਸ਼ ਲਾਉਣੀ ਪਈ ਹੋਵੇ? ਤੇ ਆਮ ਕਰਨੇ ਆਮ ਘਰਾਂ ਚੋਂ ਦੋ ਦੋ ਤਿੰਨ ਤਿੰਨ ਵੀ ਮਿਲ ਗਈਆਂ ਹੋਣਗੀਆਂ। ਮੈਂ ਇਹੀ ਕਹਿਣਾ, ਅੱਜ ਵੀ ਕਹਿਣਾ, ਪੜੋ, ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਦੱਸੋ, ਪੜੋ, ਮੈਰਿਟ ਦੇ ਵਿੱਚ ਨੰਬਰ ਆ ਗਏ, ਫਿਕਰ ਨਾ ਕਰੋ। ਉਹ ਤੋਂ ਬਾਅਦ ਸਰਕਾਰ ਦੀ ਚਿੱਠੀ ਤੁਹਾਡੇ ਘਰੇ ਆਊਗੀ, ਭਾਈ ਤੇਰੇ ਮੈਰਿਟ 'ਚ ਨੰਬਰ ਆ ਗਏ, ਇੰਨੀ ਤਰੀਕ ਨੂੰ ਤੇਰਾ ਨਿਯੁਕਤੀ ਪੱਤਰ ਵੰਡ ਸਮਾਰੋਹ ਹੈ, ਆ ਜਾ ਨੌਕਰੀ ਚੱਕ ਜਿਹੜੀ ਤੂੰ ਲੈਣੀ। ਉਹ ਉਦੋਂ ਬਾਅਦ ਪੜ੍ਹ ਲਾ, ਤੂੰ ਉਹਨੂੰ ਛੱਡ ਦੇ। ਤੈਨੂੰ ਲੱਗਦਾ ਵੀ ਇਹ ਇਹ ਨੌਕਰੀ ਜਿਹੜੀ ਹੈ ਮੈਨੂੰ ਪਹਿਲੀ ਮਿਲੀ ਸੀ, ਮੈਂ ਹੁਣ ਇਹ ਤੋਂ ਬਾਅਦ ਵਾਲਾ ਪੇਪਰ ਕਲੀਅਰ ਕਰ ਲਿਆ, ਛੱਡ ਦੇ ਉਹ ਨੌਕਰੀ, ਅਗਲੀ ਲੈ ਲਾ, ਉਹ ਨੌਕਰੀ ਕਿਸੇ ਹੋਰ ਨੂੰ ਦੇ ਦਾਂਗੇ। ਇਹ ਤਾਂ ਹੁਣ ਤੱਕ ਇਹੀ ਪੁੱਛੀ ਜਾਂਦੇ ਨੇ, ਕਿੱਥੇ ਦਿੱਤੀਆਂ ਨੇ ਨੌਕਰੀਆਂ, ਕਿਉਂ ਦਿੱਤੀਆਂ ਨੇ, ਐਂ ਕਿਵੇਂ ਹੋ ਗਿਆ? ਕਿਉਂਕਿ ਇਹਨਾਂ ਨੇ ਕਦੇ ਐਦਾਂ ਕੀਤਾ ਨਹੀਂ ਨਾ ਕੰਮ। ਇਹ ਐਦਾਂ ਹੀ ਬਿਜਲੀ ਬਾਰੇ ਕਹਿੰਦੇ ਸੀ, ਐਦਾਂ ਹੀ ਮੁਹੱਲਾ ਕਲੀਨਿਕਾਂ ਬਾਰੇ ਕਹਿੰਦੇ ਸੀ, ਐਦਾਂ ਹੀ ਇਹ ਟੋਲ ਪਲਾਜ਼ਿਆਂ ਬਾਰੇ ਕਹਿੰਦੇ ਸੀ, ਐਦਾਂ ਹੀ ਜਿਹੜੇ ਸ਼ਹੀਦ ਪਰਿਵਾਰ, ਜਿਵੇਂ ਆਪਣਾ ਕੋਈ ਫੌਜ ਦੇ ਵਿੱਚ ਭਰਤੀ ਕੋਈ ਜਵਾਨ, ਪੂਰੀ ਪੂਰੇ ਦੇਸ਼ 'ਚ ਪੰਜਾਬੀ ਨੌਜਵਾਨ ਫੌਜ 'ਚ ਆਪਣੀ ਡਿਊਟੀ ਨਿਭਾ ਰਹੇ ਨੇ, ਕਿਤੇ ਮੇਘਾਲਿਆ 'ਚ ਕਿਤੇ ਜਾਂ ਕਿਤੇ ਅਰੁਣਾਚਲ ਪ੍ਰਦੇਸ਼, ਕਦੇ ਕਦੇ ਇੱਧਰ ਜੰਮੂ ਕਸ਼ਮੀਰ 'ਚ ਕਿਤੇ ਡਿਊਟੀ ਦੌਰਾਨ ਉਹਦੀ ਜਿਹੜੀ ਹੈ ਸ਼ਹਾਦਤ ਹੋ ਜਾਂਦੀ ਹੈ। ਕੋਈ ਸ਼ਹਾਦਤ ਦਾ ਕੋਈ ਮੁੱਲ ਨਹੀਂ, ਜਾਨ ਦੀ ਕੋਈ ਕੀਮਤ ਨਹੀਂ, ਪਰ ਆਮ ਆਦਮੀ ਪਾਰਟੀ ਇੱਕ ਕਰੋੜ ਰੁਪਈਆ ਉਹਨਾਂ ਦੇ ਘਰੇ ਜਾ ਕੇ ਦੇ ਕੇ ਆਉਂਦੇ ਆ ਜੀ, ਆਹ ਲਓ, ਕੋਈ ਤਾਂ ਕਿ ਪਰਿਵਾਰ ਨੂੰ ਖੱਜਲ ਖੁਆਰੀ ਨਾ ਹੋਵੇ। ਜਾਨ ਤਾਂ ਵਾਪਸ ਲਿਆ ਨਹੀਂ ਸਕਦੇ ਇੱਕ ਕਰੋੜ ਰੁਪਈਏ ਨਾਲ। ਇਸ ਤਰ੍ਹਾਂ ਪੰਜਾਬ ਪੁਲਿਸ ਦਾ, ਪੰਜਾਬ ਪੁਲਿਸ ਦੇ ਵਿੱਚ ਵੀ ਇੱਕ ਕਰੋੜ ਰੁਪਈਆ ਪਲੱਸ ਇੱਕ ਕਰੋੜ ਰੁਪਈਏ ਦਾ ਜਿਹੜਾ ਉਹਨਾਂ ਦਾ ਬੈਂਕ ਦਾ ਇੰਸ਼ੋਰੈਂਸ ਹੈ, ਦੋ ਕਰੋੜ ਰੁਪਈਆ ਪੰਜਾਬ ਪੁਲਿਸ ਦਾ ਜਵਾਨ ਜੇ ਕੋਈ ਡਿਊਟੀ ਦੌਰਾਨ ਕੋਈ ਤੁਹਾਡੀ ਰੱਖਿਆ ਕਰਨ ਦੌਰਾਨ ਸ਼ਹੀਦ ਹੋ ਜਾਂਦਾ। ਇਹ ਤਾਂ ਕਹਿੰਦੇ ਸੀ ਐ ਕਿਵੇਂ ਹੋ ਜਾਊਗਾ, ਪਹਿਲਾਂ ਦਿੱਲੀ 'ਚ ਕੀਤਾ, ਇੱਥੇ ਇੱਥੇ ਵੀ ਚੱਲ ਰਿਹਾ। ਕਿ ਸਰਕਾਰਾਂ ਵਾਸਤੇ ਮੈਂ ਤਾਂ ਇਹੀ ਕਹਿਣਾ ਕਿ ਸ਼ਾਂਤੀ ਰਵੇ, ਸਾਡੇ ਸਾਨੂੰ ਇਹ ਵੰਡਣੇ ਹੀ ਨਾ ਪੈਣ ਇਹ ਪੈਸੇ, ਹਨਾ, ਪਰਿਵਾਰ ਜਿਹੜੇ ਨੇ ਉਹਨਾਂ ਦਾ ਜੀ ਸੁਰੱਖਿਅਤ ਰਹਿਣ। ਪਰ ਜੇ ਕੋਈ ਇਦਾਂ ਦੀ ਘਟਨਾ ਹੋ ਗਈ ਤਾਂ ਫਿਰ ਸੰਭਾਲਣਾ ਸਰਕਾਰਾਂ ਦਾ ਕੰਮ ਹੈ। ਆ ਹੁਣ ਵੀ ਆ ਆ ਸਕੀਮ ਦੇ ਵਿੱਚ ਮੈਂ ਬਾਰ-ਬਾਰ ਕਹਿਣਾ, ਪਹਿਲਾਂ ਤਾਂ ਅਰਦਾਸ ਕਰਦੇ ਹਾਂ ਸਾਰੇ ਤੰਦਰੁਸਤ ਰਹਿਣ। ਜੇ ਕਿਸੇ ਦੇ ਘਰੇ ਕੋਈ ਬਿਮਾਰੀ ਆ ਗਈ, ਉਹਨੂੰ ਸੰਭਾ ਉਸ ਘਰ ਨੂੰ ਸੰਭਾਲਣਾ, ਉਸ ਦੇਖੋ ਕਹਿੰਦੇ ਵੀ ਦਵਾਈ ਤੋਂ ਜ਼ਿਆਦਾ ਹੌਸਲਾ ਕੰਮ ਕਰਦਾ। ਬਹੁਤ ਸਾਰੇ ਜਿਹੜੇ ਆਪਾਂ ਜਾਂਦੇ ਹਾਂ ਹਸਪਤਾਲ 'ਚ, ਉੱਥੇ ਮਿਲਣ ਆਉਂਦੇ ਆ, ਮਰੀਜ਼ ਦਾ ਪਤਾ ਲੈਣ ਕਹਿੰਦੇ ਆਪਾਂ। ਬਹੁਤ ਸਾਰੇ ਪੋਜ਼ਿਟਿਵ ਬੰਦੇ ਹੁੰਦੇ ਆ, ਉਹ ਕਹਿੰਦੇ ਕੋਈ ਗੱਲ ਨਹੀਂ, ਲੈ ਤਾਂ ਠੀਕ ਲੱਗਦਾ ਤੂੰ ਤਾਂ, ਹੋ ਗਿਆ ਬਸ ਇੱਕ, ਹਾਂ ਜੀ ਡਾਕਟਰ, ਕਈ ਡਾਕਟਰ ਵੀ ਕਹਿੰਦੇ ਵੀ ਹਾਂ ਬਿਲਕੁਲ ਰਿਪੋਰਟਾਂ ਸਹੀ ਨੇ, ਹੁਣ ਦੋ ਚਾਰ ਦਿਨਾਂ 'ਚ ਤੁਸੀਂ, ਉਹਦਾ ਜਿਹੜਾ ਅੰਦਰੋਂ ਹੌਸਲਾ ਹੈ, ਪੋਜ਼ਿਟਿਵਿਟੀ ਜਿਹੜੀ ਹੈ ਅੰਦਰੋਂ, ਉਹ ਉਹਨੂੰ ਬੰਦੇ ਨੂੰ ਠੀਕ ਕਰ ਦਿੰਦੀ ਹੈ। ਸੋ ਇਹ ਹੁਣ ਇਹਨਾਂ ਨੂੰ ਦੇਖ ਹੀ ਲਓ, ਇਹਨਾਂ ਨੂੰ ਆ ਕਾਂਗਰਸੀਆਂ ਨੂੰ, ਅਕਾਲੀਆਂ ਨੂੰ, ਬੰਦਾ ਅੱਧਾ ਤਾਂ ਦੇਖ ਕੇ ਬਿਮਾਰ ਹੋ ਜਾਂਦਾ ਇਹਨਾਂ ਨੂੰ ਯਾਰ, ਵੀ ਯਾਰ ਇਹ ਆਉਣਗੇ ਯਾਰ, ਇਹ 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 ਬਣਨਗੇ। ਅੱਧੇ ਤਾਂ ਇਸੇ ਪਛਤਾਵੇ 'ਚ ਹੀ ਬਿਮਾਰ ਹੋ ਜਾਂਦੇ ਵੀ ਇਹਨਾਂ ਨੂੰ ਕਿਉਂ ਬਣਾਤਾ ਸੀ ਪਹਿਲਾਂ ਯਾਰ ਇਹਨਾਂ ਨੂੰ। ਸੋ ਇਹ ਕਿਉਂਕਿ ਨੈਗੇਟਿਵਿਟੀ ਇਹਨਾਂ ਦੇ ਮਾਈਂਡ 'ਚ ਹੀ ਨੈਗੇਟਿਵਿਟੀ ਹੈ ਬਸ। ਇਹ ਪਤਾ ਲੈਣ ਚਲੇ ਜਾਣੇ ਤਾਂ ਡਰਾ ਕੇ ਆਉਂਦੇ ਵੀ ਨਾ ਨਾ ਗਿਆ ਤੂੰ ਤਾਂ ਬਸ ਖਤਮ ਹੈ। ਉਹ ਇੱਕ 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 ਵੀਡੀਓ 'ਚ ਕਹੀ ਜਾਂਦਾ ਉਹ ਰਾਜਾ ਵੜਿੰਗ, ਕਹਿੰਦਾ ਬਾਜਵਾ ਸਾਹਿਬ, ਰੰਧਾਵਾ ਸਾਹਿਬ, ਤੁਸੀਂ ਤਾਂ ਕਹਿੰਦਾ ਹੁਣ ਬਸ ਤਾਹਾਂ ਦੀ ਗੱਲ ਹੈ, ਕਹਿੰਦਾ ਤੁਸੀਂ ਤਾਂ ਸੱਤਰ ਸੱਤਰ ਟੱਪੇ ਫਿਰਦੇ ਹੋ, ਮੈਂ ਛਿਆਲੀ ਸੰਤਾਲੀ ਦੇ ਹੀ ਹਾਂ, ਤੇ ਕੰਮ ਕਹਿੰਦਾ ਤੁਹਾਡਾ ਤਾਂ ਹੋ ਗਿਆ। ਲੈ ਦੱਸੋ ਯਾਰ, ਦੱਸੋ। ਸੋ ਇਹ ਇਹ ਨੈਗੇਟਿਵਿਟੀ ਹੈ। ਇਹ ਤਾਂ ਚਾਹੁੰਦੇ ਨੇ ਆ ਮੇਰੇ ਸਾਹਮਣੇ ਹਟੇ, ਮੈਂ ਆਵਾਂ ਅੱਗੇ। ਅਸੀਂ ਕਹਿੰਦੇ ਆ ਯਾਰ ਜੋ ਮਰਜ਼ੀ, ਅਸੀਂ ਤਾਂ ਆਪਦੇ ਆਪਦੇ ਕੰਮ ਕਰਦੇ ਸੀ। ਤੁਹਾਡੇ ਸਾਡੇ ਚੋਂ ਤੁਹਾਨੂੰ ਕੋਈ ਲੀਡਰ ਲੱਗਦਾ?
ਉਹ ਉਹ ਉੱਥੋਂ ਸ਼ੁਰੂ ਕਰ ਲੈਂਦੇ ਆ। ਉਹ ਚੀਮਾ ਸਾਹਿਬ ਫਾਈਨਾਂਸ ਮਿਨਿਸਟਰ ਨੇ, ਵਕੀਲ ਸੀਗੇ ਜੀ, ਸੰਗਰੂਰ ਵਕੀਲ ਸੀਗੇ ਜੀ। ਸਾਡੇ ਅਮਨ ਅਰੋੜਾ ਜੀ, ਉਹ ਆਪਣਾ ਕੰਮਕਾਰ ਕਰਦੇ ਸੀਗੇ, ਡੈਂਟਲ ਹਸਪੀਟਲ ਹੈ ਸੁਨਾਮ ਚ ਬੜਾ ਵੱਡਾ, ਆਪਣਾ ਕੰਮਕਾਰ ਕਰਦੇ ਸੀ। ਮਨੀਸ਼ ਸਿਸੋਦੀਆ ਜ਼ੀ ਨਿਊਜ਼ ਚ ਪੱਤਰਕਾਰ ਸੀਗੇ ਜੀ। ਅਰਵਿੰਦ ਕੇਜਰੀਵਾਲ ਇਨਕਮ ਟੈਕਸ ਕਮਿਸ਼ਨਰ ਸੀਗੇ। ਸਤਿੰਦਰ ਜੈਨ ਹੋਰੀ ਡਾਕਟਰ ਨੇ ਜੀ, ਇਹਨੇ ਇਹ ਇਹ ਆਪਣਾ ਕੰਮ ਕਰਦੇ ਸੀ ਦਿੱਲੀ ਚ। ਤੁਸੀਂ ਜਿੰਨੇ ਆ ਆ ਅੱਖਾਂ ਦਾ ਡਾਕਟਰ ਆ ਬੈਠੇ ਨੇ ਬਲਬੀਰ ਸਿੰਘ ਜੀ, ਜਿੰਨੇ ਤੁਸੀਂ ਦੇਖੋਗੇ ਹੈਨਾ, ਉਹ ਪਿੱਛੇ ਚਮਕੌਰ ਸਾਹਿਬ ਵਾਲੇ ਬੈਠੇ ਆ, ਸਾਡੇ ਡਾਕਟਰ ਬੈਠੇ, ਜਿੰਨੇ ਤੁਸੀਂ ਦੇਖੋਗੇ ਕੋਈ ਨਾ ਕੋਈ ਆਪਦਾ ਕੰਮ ਕਰਦਾ ਸੀ। ਸਾਨੂੰ ਇੱਧਰ ਆ ਕੇ ਗਾਲਾਂ ਖਾਣ ਦੀ ਕੀ ਲੋੜ ਸੀ ਵੀ? ਅਸੀਂ ਕਿਹਾ ਯਾਰ ਫਿਰ ਠੀਕ ਹੈ, ਤੁਰ ਤਾਂ ਦੁਨੀਆ ਜਾਊਗੀ, ਸਿਕੰਦਰ ਵਰਗੇ ਵੀ ਤੁਰ ਕੇ ਦੁਨੀਆ ਜਿੱਤ ਕੇ, ਪਰ ਕੁਝ ਕਰਤਾ ਜਾਈਏ ਯਾਰ। ਹਾਂ, ਇਹ ਸਾਨੂੰ ਪਤਾ ਸੀ ਕਿ ਗਾਲਾਂ ਇੱਕ ਤਾਂ ਕੱਢਣਗੇ ਕਿਉਂਕਿ ਇਹਨਾਂ ਦੀਆਂ ਕੁਰਸੀਆਂ ਨੂੰ ਹੱਥ ਪੈ ਗਿਆ, ਇਹਨਾਂ ਦੀਆਂ ਸੱਤਾ ਜਾਊਗੀ, ਇਹਨਾਂ ਨੂੰ ਉਹ ਟੌਰਾਂ ਜਿਹੜੀਆਂ ਉਹ ਇਹਨਾਂ ਤੋਂ ਖੁੱਸਣਗੀਆਂ, ਇਸ ਕਰਕੇ ਤੜਫਣਗੇ ਇਹ। ਦੁਕਾਨਦਾਰੀਆਂ ਬੰਦ ਰਹੇ ਕਹਿ ਲੋ, ਚਲੋ ਹਾਂ ਇਹ ਵਧੀਆ ਵੀ ਇਹਨਾਂ ਦੀਆਂ ਦੁਕਾਨਾਂ ਬੰਦ ਹੋ ਗਈਆਂ। ਸੋ ਇਹਨਾਂ ਦੀਆਂ ਦੁਕਾਨਾਂ, ਇੱਕ ਤਾਂ ਹੁੰਦਾ ਨਾ, ਇੱਕ ਤਾਂ ਹੁੰਦਾ ਦੁਕਾਨਾਂ ਬੰਦ ਹੋ ਗਈਆਂ, ਤੁਸੀਂ ਤਾਂ ਮਾਰਕੀਟ ਹੀ ਬਦਲਤੀ। ਹੁਣ ਚਾਹੇ ਖੋਲ ਵੀ ਲੈਣ, ਉੱਥੇ ਕੋਈ ਗਾਹਕ ਹੀ ਨਹੀਂ ਆਉਂਦਾ, ਜਦੋਂ ਮਾਰਕੀਟ ਹੀ ਕਿਤੇ ਵਧੀਆ ਜਗ੍ਹਾ ਤੇ ਚਲੀ ਗਈ ਹਨਾ। ਹੁਣ ਤਾਂ ਮਤਲਬ ਦੇਖੋ, ਮੈਂ ਕਹਿ ਨਹੀਂ ਕਹਿੰਦਾ ਕਿ ਕੋਈ ਸਤਾਰਾਂ ਸੈਕਟਰ ਪਹਿਲਾਂ ਮਸ਼ਹੂਰ ਹੁੰਦਾ ਸੀ, ਐਲਾਂਟੇ ਖੁੱਲਿਆ, ਸਤਾਰਾਂ ਸੁੰਨਾ ਹੋ ਗਿਆ, ਠੀਕ ਆ, ਚਲੋ ਠੀਕ ਆ, ਉੱਥੇ ਵੀ ਦੁਕਾਨਾਂ ਵਧੀਆ ਨੇ, ਲੋਕ ਫਿਰ ਦੁਬਾਰਾ ਜਾਣ ਲੱਗੇ ਉਧਰ। ਪਰ ਜਦੋਂ ਕੋਈ ਨਵੀਂ ਚੀਜ਼ ਆਉਂਦੀ ਹੈ ਬਈ ਪੁਰਾਣਿਆਂ ਨੂੰ ਤਾਂ ਫਿਰ ਉਹ ਤੁਸੀਂ ਦੇਖਿਓ ਸਤਾਰਾਂ ਵਾਲੇ ਗਾਲਾਂ ਕੱਢਦੇ ਆ ਐਲਾਂਟੇ ਨੂੰ। ਹਾਂ ਹਾਂ ਵੀ ਮੈਂ ਫੋਨ ਕਰਤਾ ਵੀਹ ਹਜ਼ਾਰ ਦੇ ਆਇਓ, ਤੁਹਾਡਾ ਕੰਮ ਹੋ ਜਾਊਗਾ, ਫਿਰ ਤਾਂ ਸਿੱਧੇ ਚਲਾ ਜਾਊਗਾ, ਨਾਲੇ ਆਸਾਨ ਕਰਤਾ, ਨਾਲੇ ਨਾਲੇ ਜੇਬ ਗਰਮ। ਨਹੀਂ ਦੇਖੋ ਪਤਾ ਕੀ ਹੈ, ਮੈਂ ਮੈਂ ਇਹ ਨਹੀਂ ਕਹਿੰਦਾ ਮੈਂ ਕੋਈ ਵੋਟਾਂ ਵਾਸਤੇ ਨਹੀਂ ਆਇਆ, ਹਜੇ ਤਾਂ ਵੋਟਾਂ 'ਚ ਤਾਂ ਬਹੁਤ ਟਾਈਮ ਪਿਆ, ਹਜੇ ਤਾਂ ਆਪਾਂ ਨੂੰ ਚਾਰ ਸਾਲ ਸੋਲਾਂ ਮਾਰਚ ਨੂੰ ਹੋਣਗੇ, ਸੋਲਾਂ ਮਾਰਚ ਨੂੰ ਚਾਰ ਸਾਲ ਹੋਣਗੇ ਆਪਣੀ ਆਪਣੀ ਸਰਕਾਰ ਨੂੰ। ਇਹ ਪਹਿਲਾਂ ਹੀ ਆ ਗਈਆਂ ਜੀ ਵੋਟਾਂ, ਅਸੀਂ ਆ ਗਏ, ਕੋਈ ਡਾਇਨਾਸੌਰ ਦੇ ਸੰਗਲ ਪਾਈ ਫਿਰਦਾ ਹੈ ਹਨਾ, ਕੋਈ ਕੋਈ ਆਪਦੀਆਂ ਮੀਟਿੰਗਾਂ ਦੇ ਚੱਕਰਾਂ 'ਚ ਪਏ ਨੇ ਹਨਾ, ਵੀ ਆਹ ਕਰ ਲਿਓ ਕਰ ਲਈ, ਤਿਆਰੀ ਹੋ ਗਈ ਸ਼ੁਰੂ ਸਾਡੀ, ਆਹ ਹੋ ਗਿਆ। ਕਾਹਦੀਆਂ ਤਿਆਰੀਆਂ ਤੁਹਾਡੀਆਂ? ਚਾਰ ਸਾਲ 'ਚ ਕੋਈ ਸਕੀਮ ਜਾਂ ਕੋਈ ਐਸਾ ਵਿਜ਼ਨ ਦਿੱਤਾ ਹੋਵੇ ਪੰਜਾਬ ਨੂੰ ਅਸੀਂ ਆਹ ਕਰ ਦਾਂਗੇ, ਆਹ ਨਹੀਂ ਕਰ ਨਾ, ਸਿਰਫ ਇਹੀ ਸਾਡੀ ਵਾਰੀ ਆਊਗੀ, ਸਾਡੀ ਵਾਰੀ ਆਊਗੀ, ਸਾਡੀ ਵਾਰੀ, ਕੋਈ ਐਦਾਂ ਕੋਈ ਥੋੜੀ। ਹਾਂਜੀ ਨਹੀਂ, ਉਹਨਾਂ ਕਾ ਵਿੱਚ ਜਦੋਂ ਕਿਹਾ ਮੈਨੂੰ ਪਤਾ ਮੋਹਾਲੀ ਦੇ ਨੇੜੇ ਤੇੜੇ ਦਾ ਹੀ ਹੈ, ਪੁਆਧੀ ਬੋਲਦਾ ਹਾਂ।
ਡਿਸਪਰਿਨ ਦੀ ਗੋਲੀ ਪਹਿਲਾਂ ਡਿਸਪੈਂਸਰੀ 'ਚ ਨਹੀਂ ਮਿਲਦੀ ਸੀ। ਹੂੰ ਹੁਣ ਤਾਂ ਬਹੁਤ ਵੱਡੇ ਇਲਾਜ ਹੁੰਦੇ ਉੱਥੇ। ਨਹੀਂ ਨਹੀਂ, ਇਹੀ ਹੈ ਬਸ ਕਿ ਤੰਦਰੁਸਤ ਰਹੋ, ਜਿਉਂਦੇ ਵਸਦੇ ਰਹੋ, ਐਸੇ ਤਰ੍ਹਾਂ ਸੋਚ ਸਮਝ ਕੇ ਫੈਸਲੇ ਲਓ ਪਰਿਵਾਰਾਂ ਦੇ। ਪਰਿਵਾਰਾਂ ਨੂੰ ਕਾਮਯਾਬ ਕਰਨਾ ਸਾਡਾ ਕੰਮ ਹੈ, ਪਰਿਵਾਰਾਂ ਨੂੰ ਕਾਮਯਾਬੀ ਦੇ ਰਸਤੇ ਦਿਖਾਉਣਾ ਸਾਡਾ ਕੰਮ ਹੈ ਕਿ ਪਰਿਵਾਰ ਨੇ ਕਾਮਯਾਬ ਹੋਣਾ ਉਹ ਬੱਚਿਆਂ ਦੀ ਮਿਹਨਤ ਤੇ ਕੰਮ। ਬੱਚਿਆਂ ਦੀ ਮਿਹਨਤ 'ਚ ਕੋਈ ਕਮੀ ਨਹੀਂ। ਮੈਂ ਦੇਖਿਆ ਸਾਡੇ ਸਟੂਡੈਂਟ, ਸਾਡੇ ਬੱਚੇ ਜਦੋਂ ਥੋੜ੍ਹਾ ਜਿਹਾ ਮੌਕਾ ਦੇ ਦਿਓ, ਉਹ ਕੋਈ ਨਾ ਕੋਈ ਕੋਈ ਨਾ ਕੋਈ ਐਸਾ ਤਰੀਕਾ ਲੱਭ ਕੇ ਉਹ ਅੰਬਰਾਂ ਨੂੰ ਉੱਡ ਜਾਂਦੇ ਆ। ਪੰਜਾਬੀ ਪੂਰੀ ਦੁਨੀਆ 'ਚ ਕਾਮਯਾਬ ਹੈ। ਪੰਜਾਬੀ ਤੁਹਾਨੂੰ ਕਦੇ ਭੀਖ ਮੰਗਦਾ ਨਹੀਂ ਮਿਲੂਗਾ। ਪਰ ਹਾਂ, ਤੰਦਰੁਸਤੀ ਜਿਹੜੀ ਹੈ ਉਹ ਉਹ ਬਹੁਤ ਜ਼ਰੂਰੀ ਹੈ ਤੇ ਸਿਹਤ ਜਿਹੜੀ ਉਹ ਪ੍ਰਮਾਤਮਾ ਦੇ ਹੱਥ ਹੈ। ਤੇ ਪ੍ਰਮਾਤਮਾ ਤੋਂ ਬਾਅਦ ਆਪਾਂ ਦੂਜਾ ਰੱਬ ਮੰਨਦੇ ਆ ਡਾਕਟਰਾਂ ਨੂੰ। ਸੋ ਜੇ ਡਾਕਟਰਾਂ ਨੂੰ ਜਿਹੜਾ ਇੱਕ ਫੈਸਿਲਿਟੀ ਦੇ ਦਈਏ, ਡਾਕਟਰਾਂ ਨੂੰ ਕੰਮ ਕਰਨ ਦਾ ਮਾਹੌਲ ਮਿਲ ਜੇ, ਉਹਨਾਂ ਕੋਲੇ ਉਸ ਤਰ੍ਹਾਂ ਦੇ ਇਲਾਜ ਔਜ਼ਾਰ ਹੋਣ, ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਨੂੰ ਜਿਹੜਾ ਪਹਿਲਾਂ ਚਿੱਟੇ ਦਾ ਦਾਗ ਲੱਗ ਗਿਆ, ਪਤਾ ਨਹੀਂ ਆ ਸਾਡੇ ਬੱਚਿਆਂ ਤੇ ਲੱਗ ਗਿਆ ਕਿ ਫੌਜ 'ਚ ਭਰਤੀ ਹੋਣ ਜੋਗ ਹੋਣ ਜੋਗੇ ਸਾਡੇ ਕੋਲ ਸਰੀਰ ਨਹੀਂ ਰਹੇ, ਸਾਥੋਂ ਫਿਜ਼ੀਕਲ ਟੈਸਟ ਨਹੀਂ ਪਾਸ ਹੁੰਦੇ। ਕਿੱਥੇ ਸਰੂ ਵਰਗੇ ਕੱਦਾਂ ਲਈ ਮਸ਼ਹੂਰ ਪੰਜਾਬੀ, ਕਿੱਥੇ ਇਹਨਾਂ ਨੇ ਲਾਤੇ ਚਿੱਟਿਆਂ ਤੇ, ਕਦੇ ਨਸ਼ਿਆਂ ਤੇ ਲਾ ਕੇ ਪੰਜਾਬ ਦਾ ਬੇੜਾ ਗਰਕ ਇਹਨਾਂ ਨੇ ਕਰ ਕਰਤਾ। ਅਸੀਂ ਤਾਂ ਲੱਗੇ ਹੋਏ ਆ ਕਿ ਕਿ ਦੁਨੀਆ ਤੋਂ ਹਰੇਕ ਨੇ ਜਾਣਾ, ਜਾਂਦਿਆਂ ਨੂੰ ਯਾਦ ਕਰ ਲੇ ਕੋਈ, ਚਾਰ ਬੰਦੇ ਯਾਦ ਕਰ ਲੈਣ, ਕੋਈ ਬੰਦੇ ਆਏ ਸੀ ਯਾਰ, ਹਨਾ, ਵੀ ਚਲੋ ਚੰਗਾ ਕੰਮ ਕਰ ਗਏ। ਨੀਹਾਂ ਭਰ ਜੀਏ, ਬਿਲਡਿੰਗ ਆਪੀ ਬਣ ਜਾਂਦੀਆਂ ਨੇ। ਨੀਹਾਂ ਮਜ਼ਬੂਤ ਹੋਣ, ਬਿਲਡਿੰਗ ਕਦੇ ਨਹੀਂ ਡਿੱਗਦੀ, ਬਿਲਡਿੰਗ ਕਦੇ ਨਹੀਂ ਗਿਰਦੀ। ਸੋ ਅਸੀਂ ਪੰਜਾਬ ਦੀ ਨੀਹਾਂ 'ਚ, ਪੰਜਾਬ ਦੀਆਂ ਨੀਹਾਂ ਦੇ ਵਿੱਚ ਅਸੀਂ ਮਜ਼ਬੂਤ ਇੱਟਾਂ ਲਾ ਰਹੇ ਹਾਂ। ਪੰਜਾਬ ਦੀ ਬੇਰੁਜ਼ਗਾਰੀ ਨੂੰ ਖਤਮ ਕਰਨ ਲਈ ਚੰਗੇ ਸਕੂਲ ਬਣ ਰਹੇ ਨੇ, ਪੰਜਾਬ ਦੇ ਵਿੱਚ ਨੌਕਰੀਆਂ ਮਿਲ ਰਹੀਆਂ ਨੇ, ਪੰਜਾਬ ਦੇ ਵਿੱਚ ਪਾਣੀ ਜਿਹੜਾ ਚਾਹੇ ਖੇਤਾਂ ਵਾਲਾ ਉਹ ਉਹ ਟੇਲਾਂ ਤੱਕ ਪਹੁੰਚ ਗਿਆ, ਚਾਲੀ ਚਾਲੀ ਸਾਲਾਂ ਬਾਅਦ ਲੋਕ ਕਹਿੰਦੇ ਪਾਣੀ ਦੇਖਿਆ। ਬਿਜਲੀ ਉਹ ਉਹ ਜਿਹੜੀ ਹੈ ਉਹ ਕਦੇ ਬੱਲਬ ਬੁਝਿਆ ਦੇਖਿਆ ਨਹੀਂ ਕਿਸੇ ਨੇ, ਤੇ ਬਿਜਲੀ ਘਰਾਂ ਦੀ ਵੀ ਖੇਤਾਂ ਦੀ ਵੀ ਦਿਨੇ ਆਉਂਦੀ ਹੈ। ਤੇ ਕੰਮ ਕਾਰ ਕਰਕੇ ਆਪਣੇ ਪਰਿਵਾਰਾਂ 'ਚ ਆ ਕੇ ਸੁਖੀ ਬਸੋ। ਦੇਖੋ, ਜਿਹੜੇ ਬਾਹਰ ਚਲੇ ਜਾਂਦੇ ਵਿਦੇਸ਼ਾਂ 'ਚ, ਕੋਈ ਠੀਕ ਹੈ ਚਲੇ ਜਾਂਦੇ ਆ, ਪਰ ਉਹਨਾਂ ਨੂੰ ਪੁੱਛ ਕੇ ਦੇਖੋ, ਕਿਉਂਕਿ ਉਹ ਪਰਿਵਾਰਾਂ ਤੋਂ ਦੂਰ ਚਲੇ ਜਾਂਦੇ ਆ ਤੇ ਉੱਥੋਂ ਦਾ ਮਾਹੌਲ, ਉੱਥੋਂ ਦਾ ਭਾਸ਼ਾ, ਉੱਥੋਂ ਦਾ ਮੌਸਮ ਸਾਡੇ ਅਨੁਕੂਲ ਹੀ ਹੈ ਨਹੀਂ, ਹਨਾ। ਉਹ ਆਉਂਦੇ ਫੋਨ ਇੱਥੇ ਹੀ ਕਰਦੇ ਆ, ਖਬਰਾਂ ਇੱਥੋਂ ਦੀਆਂ ਹੀ ਪੜ੍ਹਦੇ ਆ ਉਹ ਵੀ ਕੀ ਹੋਈ ਜਾਂਦਾ ਪੰਜਾਬ 'ਚ। ਦੀਵਾਲੀ ਦੁਸਹਿਰੇ ਵੇਲੇ, ਲੋਹੜੀ ਵੇਲੇ ਆਉਂਦੇ ਇੱਧਰ ਹੀ ਆ ਉਹ ਆਪਣੇ ਤਿਉਹਾਰ ਮਨਾਉਣ, ਪਰ ਕਿਉਂਕਿ ਸਰੀਰਕ ਤੌਰ ਤੇ ਉਹਨਾਂ ਨੂੰ ਉੱਥੇ ਜਾਣਾ ਪੈਂਦਾ, ਮਨ ਉਹਨਾਂ ਦਾ ਇੱਥੇ ਹੀ ਰਹਿੰਦਾ। ਫਿਰ ਕਿਉਂ ਨਾ ਆਪਾਂ ਉਹਨਾਂ ਦਾ ਸਰੀਰ ਵੀ ਇੱਥੇ ਰੱਖ ਲਈਏ, ਉਹ ਉਹ ਸਰੀਰਕ ਤੌਰ ਤੇ ਵੀ ਇੱਥੇ ਰਹਿਣ, ਉਹਨਾਂ ਨੂੰ ਉਹਨਾਂ ਦੀਆਂ ਡਿਗਰੀਆਂ ਮੁਤਾਬਕ ਇੱਥੇ ਆਪਣੇ ਕੰਮ ਮਿਲ ਜੇ, ਉਹ ਆਪਦੇ ਘਰੇ ਆ ਕੇ ਰੋਟੀ ਖਾਣ। ਇਹ ਤੋਂ ਵੱਡਾ ਪੁੰਨ ਕੋਈ ਹੋਰ ਕੀ ਹੋ ਸਕਦਾ ਜੀ।